ਵੀ ਆਹ ਦੇਖ ਲਓ, ਆਹ ਸਤਾਰਾਂ ਅਠਾਰਾਂ ਕਿਲੋ ਵਾਲੀ ਸੱਠ ਹਜ਼ਾਰ ਰੁਪਏ ਦੀ, ਮਗਰ ਵੱਛੀ ਪੰਜਾਹ ਹਜ਼ਾਰ ਰੁਪਏ ਦੀ ਵਹਿੜ। ਬਹੁਤ ਖੁੱਲਾ ਲੇਵਾ ਤੇ ਬਾਕੀ ਨਾ ਜਿਹੇ ਜਿਹਾ ਥਣ ਮੱਝਾਂ ਦੇ ਲੇਵੇ ਨੂੰ ਲੱਗਿਆ ਹੁੰਦਾ ਉਹ। ਲੈ ਦੇਖ ਝੱਟ ਰਾਣਿਆ, ਕੀ ਖਵਾਇਆ ਜਿਹੜਾ ਨੱਚੀ ਜਾਂਦੀ ਐ।
ਹਾਂਜੀ,
ਨੂੰ ਵੀਹ ਕਿਲੋ ਦੁੱਧ ਹਾਜ਼ਰ ਆ, ਮਹੀਨੇ ਤੋਂ ਉੱਤੇ ਦੀ ਸੂਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰਾਣੇ ਕੋਲੇ ਪਹੁੰਚੇ ਹੋਇਆਂਗੇ। ਬਾਈ ਰਾਣੇ ਕੋਲੇ ਨਾ ਅੱਜ ਆਪਾਂ ਤੁਹਾਨੂੰ ਮਿੱਤਰੋ ਚਾਰ ਵਹਿੜਾਂ ਦੀ ਨਾ ਡਿਟੇਲ ਲੈ ਕੇ ਦੇਵਾਂਗੇ। ਪਹਿਲੇ ਨੰਬਰ ਤੇ ਉੱਤੇ ਆ ਗਈ ਨਾ ਜਿਹੜੀ ਆਹ ਚੰਗੇ ਕੱਦ ਕਾਠ ਵਾਲੀ ਵਹਿੜ ਆ ਮਿੱਤਰੋ, ਤੇ ਸੂਈ ਸਵਾਈ ਆ। ਤੇ ਦੂਜੇ ਨੰਬਰ ਤੇ ਇਧਰਲੇ ਪਾਸੇ ਆ ਗਈ ਗੱਬਣ। ਗੱਬਣ ਦਾ ਤੁਸੀਂ ਨਾ ਲੇਵਾ ਚੈੱਕ ਕਰ ਲਓ ਮਿੱਤਰੋ, ਹਜੇ ਨਾ ਇਹਦੇ ਸੂਣ ਦੇ ਦਿਨ ਬਾਕੀ ਪਏ ਆ। ਤੇ ਦੋ ਵਹਿੜਾਂ ਜਿਹੜੀਆਂ ਖੜੀਆਂ ਨਾ ਉਹ ਅੰਦਰਲੇ ਪਾਸੇ ਨੇ। ਤੀਜੇ ਨੰਬਰ ਦੇ ਉੱਤੇ ਆ ਗਈ ਮਿੱਤਰੋ, ਆਹ ਦੇਖ ਲਓ, ਇੱਕ ਜਰਸੀ ਕ੍ਰਾਸ ਨਸਲ ਦੀ ਗਾਂ ਆ ਗਈ ਤੇ ਇਹ ਨਾ ਸੂਈ ਸਵਾਈ ਹੈ ਤੇ ਮਗਰ ਜਿਹੜੀ ਹੈਗੀ ਨਾ ਬਹੁਤ ਸੋਹਣੀ ਸੁਨੱਖੀ ਜਰਸੀ ਆ ਵੱਛੀ। ਵੱਛੀ ਚੈੱਕ ਕਰ ਲਓ ਤੁਸੀਂ। ਤੇ ਇਧਰਲੇ ਪਾਸੇ ਇੱਕ ਆ ਗਈ ਚੌਥੇ ਨੰਬਰ ਦੇ ਉੱਤੇ ਨਾ ਸੂਈ ਸਵਾਈ ਵਹਿੜ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ। ਆਓ ਆਪਾਂ ਬਾਈ ਰਾਣੇ ਨਾਲ ਕਰਵਾਈਏ ਗੱਲਬਾਤ ਤੇ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਣੇ। ਬਾਕੀ ਜੇ ਗਾਵਾਂ ਤੁਹਾਨੂੰ ਬਾਈ ਦੀਆਂ ਚੰਗੀਆਂ ਲੱਗੀਆਂ, ਬਾਈ ਦੇ ਰੇਟ ਚੰਗੇ ਲੱਗੇ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਪੱਕਾ ਤਾਂ ਰਣਜੀਤ ਹੈ ਜੀ, ਵੈਸੇ ਰਾਣਾ ਰਾਣਾ ਆਂਦੇ ਆ ਜੀ।
ਠੀਕ ਹੈ।
ਹਾਂਜੀ,
ਤੇ ਜੇ ਪਿੰਡ ਦੀ ਗੱਲ ਕਰ ਲਈਏ ਆਪਣੇ, ਪੰਗਾਲਾ ਪਿੰਡ ਹੈ ਜਿਹੜਾ ਆਪਾਂ ਅੱਜ ਇੱਥੇ ਖੜੇ ਆ, ਇਹ ਕਿੱਥੇ ਖੜੇ ਆ?
ਪਿੰਡ ਮੇਰਾ ਪੰਘਾਲਾ ਹੈ ਜੀ। ਹਾਂਜੀ ਹਾਂਜੀ, ਇਹ ਆਪਾਂ ਅਬੋਹਰ ਖੜੇ ਆ ਜੀ।
ਹਬੋਰ ਕਿਹੜੀ ਮਤਲਬ ਨਗਰ ਪੈ ਜਾਂਦਾ ਇਹ?
ਹਾਂਜੀ, ਇਹ ਕੈਲਾਸ਼ ਨਗਰ ਪੈਂਦਾ ਜੀ। ਜਦੋਂ ਆਪਾਂ ਸੀਤੋ ਵਾਲਾ ਚੌਂਕ ਵੱਜਦਾ ਹੈ, ਬਾਈਪਾਸ ਤੋਂ ਨਿਕਲਾਂਗੇ ਨਾ ਬਾਹਰ, ਤੇ ਸਾਹਮਣੇ ਸਿਮੀਗੋ ਸਕੂਲ ਆਊਗਾ ਤੇ ਸਕੂਲ ਦੇ ਸਾਹਮਣੇ ਕੈਲਾਸ਼ ਨਗਰ ਹੈ ਜੀ।
ਹਾਂ ਠੀਕ ਆ।
ਹਾਂਜੀ,
ਅੱਛਾ ਬਈ ਰਾਣੇ, ਵਪਾਰ ਵਾਲਾ ਕੰਮ ਜੇ ਗੱਲ ਕਰ ਲਈਏ, ਕਿੰਨਾ ਚਿਰ ਹੋ ਗਿਆ ਕਰਦੇ ਨੂੰ?
ਊਂ ਤਾਂ ਬਹੁਤ ਚਿਰ ਹੋ ਗਿਆ ਜੀ, ਤੇ ਇੱਥੇ ਦੋ ਸਾਲ ਹੋ ਗਏ ਜੀ।
ਠੀਕ ਹੈ, ਇੱਥੇ ਆਇਆਂ ਨੂੰ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਜੀ।
ਫਿਰ ਇੱਥੇ ਬਈ ਜਿਵੇਂ ਸ਼ਹਿਰ ਆ ਗਿਆ ਇਹ, ਸ਼ਹਿਰ ਦੇ ਵਿੱਚ ਫਿਰ ਦੁੱਧ ਦਾ ਕੰਮ ਵੀ ਆ?
ਹਾਂ ਹਾਂ, ਦੁੱਧ ਦਾ ਕੰਮ ਹੈ ਜੀ, ਵੀ ਜ਼ਿਆਦਾ ਤਾਂ ਹੁਣ ਕੰਮ ਦੁੱਧ ਤੇ ਹੀ ਹੈ ਜੀ।
ਅੱਛਾ, ਦੁੱਧ ਵੀ ਪਾਉਣੇ, ਠੀਕ ਆ,
ਵੀ ਰੇਟ ਰੂਟ ਠੀਕ ਹੈ, ਵਧੀਆ। ਬਾਕੀ ਇੱਥੇ ਘਰਾਂ 'ਚ ਲੱਗਿਆ ਲੈ ਜਾਂਦੇ ਲੋਕ, ਆਪ ਹੀ ਲੈ ਜਾਂਦੇ ਜੀ।
ਆਪ ਹੀ ਲੈ ਜਾਂਦੇ ਆ।
ਹਾਂਜੀ
ਇਧਰਲੇ ਪਾਸੇ ਮੈਂ ਦਿਖਾ ਦਾਂ ਵੀ ਆਹ ਦੇਖ ਲਓ ਮਿੱਤਰੋ, ਡੋਲੂ ਵੀ ਪਏ ਹੈਗੇ।
ਹਾਂ ਜੀ, ਹਾਂਜੀ ਹਾਂਜੀ
ਇਹ ਜਿਹੜੇ ਹੈਗੇ ਨਾ ਨਿਸ਼ਾਨੀ ਆ। ਤੇ ਫਿਰ ਕਿਹੜੇ ਪਾਸੋਂ ਸਟਾਰਟ ਕਰ ਲਈਏ ਆਪਾਂ?
ਹਾਂ, ਜਿਸੇ ਤੋਂ ਮਰਜ਼ੀ ਕਰ ਲਓ ਜੀ, ਚਾਰੇ ਗਾਈਆਂ ਤਾਂ ਵਧੀਆ।
ਅੱਛਾ
ਆਹ ਜ਼ਿਆਦਾ ਦੁੱਧ ਵਾਲੀ ਤਾਂ ਇਸ ਤੋਂ ਕਰ ਲਓ।
ਚੱਲ ਫਿਰ ਕਰਾਂ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਸ ਵਹਿੜ ਦਾ ਪਹਿਲਾਂ ਮੈਨੂੰ ਸੂਆ ਦੱਸ।
ਹਾਂਜੀ, ਦੂਜਾ ਸੂਆ ਹੈ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਕਿੰਨਾ ਦੁੱਧ ਤਿਆਰ ਆ ਹੁਣ?
ਹਾਂਜੀ, ਸੂਈ ਨੂੰ ਅੱਠ ਨੌ ਦਿਨ ਹੋ ਗਏ ਜੀ। ਹੁਣ ਮੌਕੇ ਤੇ ਹੋਊਗਾ ਜੀ, ਹੋਊਗਾ ਤਾਂ ਪੱਚੀ, ਪਰ ਆਪਣੇ ਤੁਸੀਂ ਤੇਈ ਚੌਵੀ ਮੰਨ ਲਓ।
ਮਤਲਬ ਬਾਈ ਤੇਈ ਖੁੱਲਾ ਜਮਾ ਆਪਣਾ ਕੋਈ ਚਾਰ ਡੰਗ।
ਖੁੱਲਾ ਜਾਵਾਂ ਭਲਾਂ ਦੀ ਪੰਜ ਡੰਗ ਚੋਲੇ ਜੀ, ਚੋ ਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਜਾਵੇ।
ਠੀਕ ਹੈ, ਮਗਰ ਬੱਚਾ ਕੀ ਹੈ?
ਵੱਛਾ ਜੀ ਮਗਰ।
ਖੋਲ ਫਿਰ ਕਰਾ, ਤੋੜ ਕੇ ਦਿਖਾਈਏ। ਲੋ ਵੀ ਮਿੱਤਰੋ, ਆ ਜਿਹੜੀ ਆ ਗਈ ਨਾ ਜਿਹੜੀ ਵਹਿੜ ਰਾਣਾ ਖੋਲੀ ਜਾਂਦਾ, ਤੇ ਹੁਣ ਇਹਦੇ ਥੱਲੇ ਬਾਈ ਤੇਈ ਕਿਲੋ ਦੁੱਧ ਹਾਜ਼ਰ ਮਿਲੂਗਾ। ਕੱਦ ਕਾਠ ਵਹਿੜ ਦਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ। ਲੇਵਾ ਦੇਖ ਲਓ ਕਰਮ ਵਾਲੀ ਦਾ, ਬਹੁਤ ਖੁੱਲਾ ਲੇਵਾ। ਤੇ ਬਾਕੀ ਨਾ ਜਿਹੇ ਜਿਹਾ ਥਣ ਮੱਝਾਂ ਦੇ ਲੇਵੇ ਨੂੰ ਲੱਗਿਆ ਹੁੰਦਾ, ਉਹੋ ਜਿਹਾ ਥਣ ਲੱਗਿਆ ਗਾਂ ਦੇ ਲੇਵੇ ਨੂੰ। ਤੇ ਜਮਾਨ ਗੁਲਾਬੀ, ਉੱਤੋਂ ਸਮੀ ਪਲੀ ਚੈੱਕ ਕਰ ਲਓ। ਇਹ ਇੱਧਰ ਲਿਆ ਕਰ, ਇਹਦਾ ਮੂੰਹ ਜਿਹਾ ਦਿਖਾ ਗਏ ਆਪਾਂ।
ਲਓ ਜੀ, ਲਓ,
ਲੈ ਇਹ ਆਹ ਦੇਖ ਲਓ ਮਿੱਤਰੋ। ਤੇ ਵੱਧ ਤੋਂ ਵੱਧ ਰਾਣੇ ਇਹ ਕਿੰਨਾ ਦੁੱਧ ਪਾ ਸਕਦੀ ਹੈ?
ਤੀਹ ਕਿਲੋ ਦੇ ਦੂ ਬਈ।
ਤੀਹ ਕਿਲੋ।
ਹਾਂਜੀ,
ਲੈ ਵੀ ਆਹ ਚੈੱਕ ਕਰ ਲਓ ਮਿੱਤਰੋ, ਇਸ ਵਹਿੜ ਦਾ ਰੇਟ ਪੁੱਛ ਕੇ ਦੱਸਦਾ ਮੈਂ ਤੁਹਾਨੂੰ। ਬਾਕੀ ਜਿਹੜਾ ਹੈਗਾ ਲੇਵਾ, ਲੇਵੇ ਤੇ ਨਾੜਾ ਨੂੜਾ ਫੁੱਲ ਨੇ ਤੇ ਛਾਲਾਂ ਵੀ ਦੇਖ ਲਓ।
ਆਹ
ਇਹ ਆਹ ਦੇਖੋ, ਲੈ ਦੇਖ ਝੱਟ ਰਾਣਿਆ, ਕੀ ਖਵਾਇਆ ਜਿਹੜਾ ਨੱਚੀ ਜਾਂਦੀ ਐ?
ਹਾਂਜੀ, ਦਾਣਾ ਖਾਂਦੀ ਹੈ ਜੀ, ਹੋਰ ਕੀ ਖਵਾਉਣਾ।
ਅੱਛਾ ਠੀਕ ਹੈ ਗੱਲ।
ਹਾਂਜੀ ਹਾਂਜੀ
ਇਹ ਆ ਦੇਖੋ, ਤੁਹਾਨੂੰ ਮੈਂ ਇਧਰੋਂ ਜਿਹੜਾ ਲੇਵਾ ਦਿਖਾ ਦਾਂ, ਲੇਵੇ ਤੇ ਨਾੜਾਂ ਵੀ ਚੈੱਕ ਕਰ ਲਓ। ਮੈਨੂੰ ਐ ਦੱਸ ਚਵਾਈ ਚੁਈ ਦੀ ਕਿਵੇਂ ਐ?
ਹਾਂਜੀ, ਐਨ ਵਧੀਆ ਪੋਲੀ ਮੱਝਾਂ ਵਰਗੀ ਜੀ, ਗੰਨੇ ਵਰਗੀ ਧਾਰ ਆਉਂਦੀ ਜੀ।
ਠੀਕ ਹੈ, ਠੀਕ ਆ।
ਹਾਂਜੀ,
ਤੇ ਕੀ ਰੇਟ ਰਹੂ ਇਹਦਾ?
ਰੇਟ ਤਾਂ ਬਾਈ ਜੀ ਜਿਵੇਂ ਹੁਣ ਮਾਹੌਲ ਚੱਲੀ ਜਾਂਦਾ ਉਸ ਹਿਸਾਬ ਨਾਲ ਤਾਂ ਜਿੰਨਾ ਮਰਜ਼ੀ, ਇੰਨੇ ਦੁੱਧ ਵਾਲੀ ਗਾਂ ਦਾ ਤਾਂ ਥੋੜਾ ਹੀ ਥੋੜਾ ਹੈ।
ਠੀਕ ਹੈ,
ਠੀਕ ਹੈ, ਤੇ ਪਰ ਆਪਾਂ ਲੋਕਾਂ ਨੂੰ ਨਾ ਲੱਖ ਨਾ ਸਵਾ ਲੱਖ ਜੀ, ਪਚਾਨਵੇਂ ਹਜ਼ਾਰ ਦੀ ਦੇਣੀ ਹੈ ਜੀ।
ਪਚਾਨਵੇਂ ਚ ਮਾਨਤਾਨ ਟਾਟਾ ਬਾਟਾ
ਟਾਟਾ ਬਾਟਾ ਬਸ ਬਾਨਵੇਂ ਹਜ਼ਾਰ ਦੀ ਦੇ ਦੇਣੀ।
ਬਾਨਵੇਂ ਹਜ਼ਾਰ ਦੀ।
ਹਾਂਜੀ
ਚੱਲ ਕਰਾ, ਜਿਹੜੀ ਤੇਰੀ ਆਹਾ ਬਹਿੜ ਆ ਗਈ, ਇਸ ਬਹਿੜ ਦਾ ਮੈਨੂੰ ਐਂ ਦੱਸ ਦੇ ਵੀ ਇਹ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ ਹਾਂਜੀ, ਇਹ ਹੁਣ ਤੀਜਾ ਸੂਆ ਸੂਗੀ ਜੀ,
ਤੀਜਾ ਸੂਆ ਸੂੰਦਿਆ ਤੇ ਕਿੰਨੇ ਦਿਨ ਬਾਕੀ ਪਏ ਆ?
ਹਜੇ ਲੈ ਜੂਗੀ ਜੀ ਪੰਜ ਚਾਰ ਦਿਨ ਤਾਂ ਆਰਾਮ ਨਾਲ ਹੀ।
ਪੰਜ ਚਾਰ ਦਿਨ। ਕਿੰਨੇ ਦੁੱਧ ਵਾਲੀ ਆ ਗਈ ਤੇਰੀ ਇਹ?
ਦੇ ਨੂੰ ਤਾਂ ਜੀ ਇਹ ਵੀ ਵੀਹ ਸੇਰੀ ਹੈ, ਪਰ ਆਪਾਂ ਸਤਾਰਾਂ ਅਠਾਰਾਂ ਕਿਲੋ ਮੰਨੋ ਜੀ, ਖੁੱਲਾ ਦੇਊਗੀ।
ਠੀਕ ਹੈ, ਸਤਾਰਾਂ ਅਠਾਰਾਂ ਖੁੱਲਾ।
ਹਾਂ ਬਿਲਕੁਲ, ਉਹਦੇ 'ਚ ਕੋਈ ਵੀ ਨਹੀਂ ਗੱਲ 'ਚ ਕੋਈ ਉਹ ਜੀ ਗੱਲ।
ਠੀਕ ਹੈ, ਠੀਕ ਹੈ। ਲੈ ਵੀ ਰਾਣੇ ਕਰਾ ਖੋਲ ਕੇ ਰਾਂ। ਇਹ ਹੈ ਰਾਣੇ, ਜੇ ਗੱਲ ਕਰ ਲਈਏ ਇਹਦਾ ਰੇਟ, ਹੁਣ ਰੇਟ ਕਿੰਨਾ ਰਹੂ ਇਹਦਾ?
ਹਾਂਜੀ, ਰੇਟ ਤਾਂ ਜੀ ਮਾਹੌਲ ਦੇ ਹਿਸਾਬ ਨਾਲ ਵੈੜ ਤਾਂ ਜੇ ਵੇਖੀਏ ਤਾਂ ਇਹ ਵੀ ਸੱਤਰ ਹਜ਼ਾਰ ਦੀ ਹੈ।
ਟਾਟਾ ਬਟਾ।
ਜਮਾਂ ਟਾਟਾ ਬਾਟਾ ਜੀ ਆਪਾਂ ਬਾਹਠ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਸੱਠ ਦੀ ਕਹਿ ਦਈਏ, ਮਤਲਬ ਪੰਦਰਾਂ ਤੋਂ ਪਾਰ ਖੁੱਲਾ ਦੁੱਧ ਪਾਊਗੀ।
ਚਲੋ ਕਹਿ ਦਿਓ ਤੁਸੀਂ, ਕਹਿ ਤਾਂ ਦੇ ਦੁੱਧ ਤਾਂ ਵੀਹ ਕਿਲੋ ਹੀ ਪਾਊਗੀ ਬਾਈ।
ਠੀਕ ਹੈ, ਦਿਨ ਹਜੇ ਪਏ ਆ ਹਨਾ।
ਹਾਂ, ਦਿਨ ਪਏ ਪੰਜ।
ਲੈ ਵੀ ਗੱਲ ਸੁਣ ਲਓ ਮੇਰੀ ਇੱਕ ਮਿੱਤਰੋ, ਜਿਹੜੀ ਆਹ ਬਹਿੜ ਆ ਨਾ, ਇਹਦਾ ਲੇਵਾ ਚੈੱਕ ਕਰ ਲਓ, ਲੇਵਾ ਪਿੱਛੇ ਨੂੰ ਚੈੱਕ ਕਰ ਲਓ, ਫਾੜੀ ਵਾਲਾ ਲੇਵਾ ਤੇ ਮੂਹਰ ਨੂੰ ਲੇਵਾ ਜਿਹੜਾ ਪੂਰਾ ਦਿਖਾਉਂਦੀ ਹੈਗੀ, ਗੁਲਾਬੀ ਗੁਲਾਬੀ ਥਾਣਾ। ਰਾਣਿਆ ਫਿਰ ਮੈਨੂੰ ਐਂ ਦੱਸ ਦੇ ਵੀ ਜਿਹੜਾ ਮੁੱਲ ਕੀਤਾ ਆਪਾਂ ਹਨਾ, ਮੁੱਲ ਕਰਿਆ ਬਾਹਠ ਹਜ਼ਾਰ, ਸੱਠ ਹਜ਼ਾਰ ਰੁਪਇਆ ਟਾਟਾ ਬਾਟਾ ਆਖਿਆ, ਤੇ ਕੋਈ ਇਹ ਚੋਂ ਹੋਰ ਤਾਂ ਨਹੀਂ ਮਾਨਤਾਨ ਹੁੰਦਾ?
ਹਾਂਜੀ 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 ਹਾਂਜੀ, ਨਹੀਂ ਹੋਰ ਹੈ ਹੀ ਨਹੀਂ ਮਾਨਤਾ ਨਾਲ ਹੀ।
ਠੀਕ ਆ। ਲੈ ਵੀ ਆਹ ਦੇਖ ਲਓ, ਆਹ ਸਤਾਰਾਂ ਅਠਾਰਾਂ ਕਿਲੋ ਵਾਲੀ ਸੱਠ ਹਜ਼ਾਰ ਰੁਪਏ ਦੀ ਮਿਲਣੀ ਆ ਤੁਹਾਨੂੰ, ਤੇ ਥਣ ਲੇਵੇ ਦੀ ਜਿਹੜੀ ਹੈਗੀ ਆ ਇਹ ਪੂਰੀ ਸਾਫ਼ ਆ। ਬਾਕੀ ਮਿੱਤਰੋ ਆਪਣੀ ਤਾਂ ਇੱਕੋ ਬੇਨਤੀ ਹੁੰਦੀ ਹੈ, ਜਿੱਥੇ ਵੀ ਆਪਾਂ ਕੋਈ ਵੀ ਵੀਡੀਓ ਬਣਾ ਕੇ ਇੱਥੇ ਆਓ, ਆਪਦੀ ਤਸੱਲੀ ਕਰ ਲਓ, ਤਸੱਲੀ ਕਰਕੇ ਜਿਹੜਾ ਹੈਗਾ ਆਪਾਂ ਚੀਜ਼ ਲਿਆ ਕਰੋ, ਕਿ ਨਹੀਂ ਰਾਣੇ?
ਬਿਲਕੁਲ ਜੀ ਬਿਲਕੁਲ, ਹਾਂ ਜੀ ਬਿਲਕੁਲ, ਦੋ ਟਾਈਮ ਤਸੱਲੀ ਕਰੋ।
ਹਾਂ ਰਾਣੇ ਫਿਰ ਅੰਦਰ ਚੱਲ ਕੇ ਰਾਂ।
ਆ ਜਾਓ ਜੀ।
ਰਾਣੇ ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹ ਵਹਿੜ ਆ ਗਈ ਬੱਛੀ ਵਾਲੀ, ਇਹ ਬੱਛੀ ਵਾਲੀ ਵਹਿੜ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ, ਇਹ ਵੀ ਦੂਜਾ ਹੀ ਸੂਈ ਹੈ ਜੀ,
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਹੋਣੇ ਜੀ ਦਸ ਗਿਆਰਾਂ ਦਿਨ।
ਦਸ ਗਿਆਰਾਂ ਦਿਨ।
ਹਾਂਜੀ, ਹੁਣ ਇਹ ਥੱਲੇ ਹੈ ਤਾਂ ਪੰਦਰਾਂ, ਪਰ ਚੌਦਾਂ ਕਿਲੋ ਜਿਹੜਾ ਐਨ ਬਿਲਕੁਲ ਆਪਦਾ ਅਗਲਾ ਜੀ ਤੋਲ ਕੇ ਲਿਜਾਵੇ, ਮਿਣ ਕੇ ਲਿਜਾਵੇ, ਜਿਵੇਂ ਮਰਜ਼ੀ ਲਿਜਾਵੇ।
ਤੇ ਕਿੰਨਾ ਦੁੱਧ ਆ ਹੁਣ ਇਹ ਥੱਲੇ? ਮਗਰ ਬੱਛੀ ਆ ਗਈ।
ਮਗਰ ਵੱਛੀ ਐ ਇੰਪੋਰਟਡ ਜਰਸੀ।
ਠੀਕ ਹੈ, ਤੇ ਮਤਲਬ ਮੈਨੂੰ ਐਂ ਦੱਸ ਦੇ ਵੀ ਇਹ ਕਿੰਨੇ ਰੁਪਈਆਂ ਦੇ ਵਿੱਚ ਰਹੂਗੀ?
ਹਾਂਜੀ, ਵੈੜ ਤਾਂ ਇਹ ਵੀ ਜੀ ਵੇਖੀਏ ਤਾਂ ਸੱਠ ਹਜ਼ਾਰ ਦੀ ਹੈ ਜੀ, ਤੇ ਪਰ ਜਮਾ ਟਾਟਾ ਬਾਟਾ ਮੰਨ ਕੇ ਚੱਲੋ ਵੀ ਆਪਾਂ ਪੰਜਾਹ ਹਜ਼ਾਰ ਦੀ ਦੇਣੀ ਹੈ ਜੀ।
ਟਾਟਾ ਬਟਾ ਪੰਜਾਹ ਹਜ਼ਾਰ ਦੀ।
ਬਿਲਕੁਲ।
ਖੋਲ ਫਿਰ ਕਰਾ। ਲੈ ਵੀ ਹੁਣ ਚੌਦਾਂ ਕਿਲੋ ਦੁੱਧ ਹਾਜ਼ਰ ਹੈ। ਹੈਂ ਲੈ ਵੀ ਆਹ ਦੇਖ ਲਓ।
ਹਾਂਜੀ, ਹਜੇ ਦੋ ਤਿੰਨ ਕਿਲੋ ਦੁੱਧ ਤਾਂ ਅਜੇ ਆਰਾਮ ਨਾਲ ਹੀ ਹੋਰ ਵਧੂਗੀ ਜੀ।
ਠੀਕ ਹੈ, ਲੈ ਵੀ ਦਸ ਦਿਨ ਹੋ ਗਏ ਹੈ।
ਮੈਲਾ ਮੂਲਾ ਸਿੱਟੂਗੀ। ਹਾਂ, ਮੈਲਾ ਮੂਲਾ ਸਿੱਟ ਕੇ ਦੇ ਦੇ ਤੇ ਇਹ ਵੀ ਅਠਾਰਾਂ ਹੀ ਦੇ ਦੇ, ਪਰ ਸੋਲਾਂ ਸਤਾਰਾਂ ਤਾਂ ਪੱਕਾ ਹੀ ਦੇਊਗੀ ਜੀ।
ਠੀਕ ਹੈ, ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਜਿਹੜੀ ਆ ਗਈ ਜਰਸੀ ਕ੍ਰਾਸ ਚ ਪੈਂਦੀ ਹੈ ਇਹ ਵੀ। ਥਣ ਲੇਵੇ ਤੋਂ ਇਹ ਵੀ ਦਿਖਾ ਦਾਂ ਮੈਂ ਕੋਲੇ ਹੋ ਕੇ ਇਹ ਹੈ।
ਮਾਝੀ ਹੈ ਬਾਈ ਇਹ ਤਾਂ। ਮਾਝੀ ਹੈ ਇਹ ਤਾਂ।
ਅੱਛਾ ਲੈ ਵੀ ਹੁਣ ਆਹ ਜਿਹੜੀ ਜਾਂਦੀ ਹੈ ਨਾ ਮਗਰ ਬੱਚੀ, ਮਗਰ ਬੱਚੀ ਪੰਜਾਹ ਹਜ਼ਾਰ ਰੁਪਏ ਦੀ ਵਹਿੜ ਮਿਲਣੀ ਹੈ ਤੁਹਾਨੂੰ।
ਹਾਂ,
ਲਿਆ ਕਰ।
ਉਹ ਠੰਡੀ ਸੀ ਲਾ।
ਹਾਂ ਹਾਂ ਵਧੀਆ ਬਾਈ।
ਲੈ ਆ ਦੇ ਬੱਚੇ ਦਾ ਕਰਦੀ ਆ।
ਹਾਂ, ਬੱਚੇ ਦਾ ਤਾਂ ਕਰਦੀ ਹੀ।
ਲੈ ਵੀ ਆਹ ਦੇਖ ਲਓ ਹੁਣ ਪੰਜਾਹ ਹਜ਼ਾਰ ਰੁਪਿਆ ਰੇਟ ਇਹਦਾ ਕਿਵੇਂ ਲੱਗਿਆ ਸੋਨੂੰ। ਦੋਗਲੀ ਕਹਿ ਦਈਏ ਆਪਾਂ, ਦੋਗਲੀ ਬਹਿੜ ਪੰਜਾਹ ਹਜ਼ਾਰ ਚ ਮਿਲਣੀ ਆ।
ਕੱਲੀ ਦੋਗਲੀ ਨਹੀਂ ਬਾਈ, ਜਰਸੀ ਦੋਗਲੀ।
ਹਾਂ, ਠੀਕ ਹੈ,
ਤੇ ਮਈਆਂ ਵਰਗਾ ਦੁੱਧ, ਸਾਰਾ ਕੁਛ ਹੀ ਮਈਆਂ ਵਰਗਾ, ਬਸ ਨਾਂ ਦੀ ਗਾਂ ਹੈ।
ਠੀਕ ਹੈ। ਤੇ ਜਿਹੜੀ ਤੇਰੀ ਆਹ ਬਹਿੜ ਆ ਗਈ, ਇਹ ਬਹਿੜ ਮੈਨੂੰ ਐਂ ਦੱਸ, ਪਹਿਲੀ ਗੱਲ ਤਾਂ ਸੂਆ ਕਿੰਨਵਾਂ ਸੂਈ ਹੈ?
ਹਾਂਜੀ ਹਾਂਜੀ। ਇਹ ਸੂਆ ਪਹਿਲਾ ਜੀ, ਮੂੰਹੋਂ ਚਾਰ ਦੰਦ ਹੈ ਜੀ।
ਅੱਛਾ।
ਤੇ ਬੱਚਾ ਮਰ ਗਿਆ ਜੀ ਇਹਦਾ।
ਅੱਛਾ,
ਤੇ ਸੂਈ ਨੂੰ ਇਹਨੂੰ ਕਰ ਲਓ ਤੁਸੀਂ ਕੋਈ ਮਹੀਨੇ ਤੋਂ ਪੰਜ ਸੱਤ ਦਿਨ ਉੱਤੇ ਹੀ ਹੈ ਜੀ, ਘੱਟ ਨਹੀਂ ਗੇ, ਮਹੀਨੇ ਤੋਂ ਉੱਤੇ ਹੀ ਹੈ।
ਵੀ ਘੱਟ ਨਹੀਂ ਹੈਗੀ। ਠੀਕ ਹੈ, ਵੈਰੀ ਗੁੱਡ।
ਹਾਂਜੀ। ਤੇ ਦੁੱਧ ਇਹ ਥੱਲੇ ਵੀ ਵੀਹ ਕਿਲੋ ਹੈ ਨੈਟ।
ਹੁਣ ਨੈਟ ਵੀਹ ਕਿਲੋ।
ਹਾਂ, ਦੋ ਟਾਈਮ ਆਪਦਾ, ਤਿੰਨ ਟਾਈਮ ਅਗਲਾ ਚੋ ਕੇ ਮਿਣ ਕੇ ਲਿਜਾਵੇ ਜੀ।
ਠੀਕ ਆ, ਲੈ ਖੋਲ ਫਿਰ ਕਰਾਂ।
ਤੇ ਵੱਡੀ ਜਿੱਡੀ ਵੀ ਆਪਾਂ ਇਹਨੂੰ ਕਹਿ ਦਈਏ ਵੀ ਮੰਨ ਲਓ।
ਹਾਂ, ਉਹ ਪ੍ਰਿੰਟ ਪ੍ਰਿੰਟ ਵੀ ਚੰਗਾ ਯਾਰ ਗਾਂ ਦਾ।
ਹਾਂ, ਸਾਰਾ ਕੁਛ ਹੀ ਫੁੱਲ, ਜਿਹਨੂੰ ਫੁੱਲ ਐਨ ਫੁੱਲ ਸਾਈਜ਼ ਕਹਿੰਦੇ ਨੇ, ਉਹ ਸਾਈਜ਼ ਹੈ।
ਠੀਕ ਹੈ,
ਤੇ ਹਜੇ ਚੌਗੀ ਹੈ, ਮੂੰਹ ਅਗਲਾ ਆਪਦਾ ਪੱਟ ਦੰਦ ਪੱਟ ਕੇ ਤਸੱਲੀ ਕਰਕੇ ਲਿਜਾਵੇ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਆਹ ਬਹਿੜ ਦਾ ਕੱਦ ਕਾਠ ਨੋਟ ਕਰ ਲਓ ਮਿੱਤਰੋ। ਜਿਹੜੀ ਆਹ ਆ ਗਈ ਨਾ ਹੁਣ ਬਹਿੜ, ਇਹਦੇ ਥੱਲੇ ਵੀਹ ਕਿਲੋ ਦੁੱਧ ਹਾਜ਼ਰ ਮਿਲੂ ਤੁਹਾਨੂੰ, ਵੀਹ ਕਿਲੋ ਦੁੱਧ ਹਾਜ਼ਰ ਆ, ਮਹੀਨੇ ਤੋਂ ਉੱਤੇ ਦੀ ਸੂਈ ਆ। ਇਹ ਰਣਿਆ, ਕੀ ਭਾਅ ਕੀਤਾ ਇਹਦਾ?
ਹਾਂਜੀ। ਭਾ ਤਾਂ ਬਾਈ ਜੀ ਵਹਿੜ ਤਾਂ ਮੰਨ ਕੇ ਚੱਲੋ ਜੇ ਬੱਚਾ ਨਾ ਮਰਦਾ ਤਾਂ ਫਿਰ ਤਾਂ ਇਹ ਸਵਾ ਡੂਢ ਲੱਖ ਦੀ ਸੀ।
ਹਾਂ,
ਤੇ ਮੰਨ ਲਓ ਵੀ ਅੱਜ ਜੇ ਆਪਾਂ ਕੋਈ ਸਹੀ ਤਸੱਲੀ ਵਾਲਾ ਬੰਦਾ ਲੈਣ ਵਾਲਾ ਵੀ ਚਾਹਵਾਨ ਪੂਰਾ ਹੋਵੇ ਜਿਹੜਾ ਅੰਦਰੋਂ, ਨੱਬੇ ਹਜ਼ਾਰ ਦੀ ਦੇਵਾਂਗੇ ਬਾਈ ਇਹ ਤੂੰ।
ਹਾਂ, ਨੱਬੇ ਦੀ।
ਹਾਂ, ਸੌ ਵੀ ਨਹੀਂ ਘੱਟ ਮੰਨ ਲਓ ਲੈਣਾ ਆਪਾਂ।
ਠੀਕ ਆ। ਤੇ ਫਿਰ ਜੇ ਮਤਲਬ ਦੁੱਧ?
ਦੁੱਧ ਵੀਹ ਕਿਲੋ ਦੋ ਟਾਈਮ ਚੋ ਕੇ ਲੈ ਜਾਵੇ।
ਠੀਕ ਆ, ਵੈਰੀ ਗੁੱਡ।
ਹਾਂਜੀ
ਲੈ ਵੀ ਆਹ ਦੇਖ ਲਓ, ਥਣਾ ਥੁਣਾ ਦੀ ਜਮਾ ਓਕੇ ਮਿਲੂਗੀ ਹੈ ਰਣੇ?
ਹਾਂਜੀ, ਜਮਾ ਓਕੇ, ਜਮਾ ਓਕੇ ਜੀ।
ਥਣਾ ਦੀ ਓਕੇ ਮਿਲੂ। ਠੀਕ ਆ,
ਬਾਕੀ ਤਸੱਲੀ ਕਰਕੇ ਲੈ ਜਾਵੇ ਅਗਲਾ।
ਸਹੀ ਗੱਲ ਆ। ਲੈ ਆਹ ਦੇਖ ਲਓ ਮਿੱਤਰੋ, ਰਾਣੇ ਕੋਲੇ ਜਿਹੜੀਆਂ ਚਾਰ ਵਹਿੜਾਂ ਸੀਗੀਆਂ, ਚਾਰੇ ਦੀਆਂ ਚਾਰੇ ਦਿਖਾਤੀਆਂ। ਬਾਕੀ ਨੰਬਰ ਆਪਾਂ ਤੁਹਾਨੂੰ ਲੈ ਕੇ ਦਿੰਦੇ ਆ ਤੇ ਇੱਥੇ ਆਇਓ, ਤਸੱਲੀ ਕਰ ਲਿਓ, ਤਸੱਲੀ ਜਿਵੇਂ ਮਰਜ਼ੀ ਕਰ ਲਿਓ ਮਿੱਤਰੋ।
ਹਾਂਜੀ।
ਤਸੱਲੀ ਕਰਨੀ ਜਿਹੜੀ ਹੁੰਦੀ ਆ ਆਪਣਾ ਹੱਕ ਹੁੰਦਾ ਕਿ ਨਹੀਂ ਰਾਣੇ?
ਹਾਂ, ਨਹੀਂ ਨਹੀਂ, ਤਸੱਲੀ ਕਰਕੇ ਜਾਵੇ। ਬਿਲਕੁਲ ਜੀ ਬਿਲਕੁਲ, ਜਿਹਨੇ ਪੈਸੇ ਭਰਨੇ ਆ।
ਹਾਂ, ਆ ਜਾ ਫਿਰ ਰਾਣਿਆ ਕਰਾਂ।
ਬਸ ਆ।
ਰਾਣੇ, ਨੰਬਰ ਕਿਹੜਾ ਚੱਲਦਾ?
ਨੰਬਰ ਦੋ ਚੱਲਦੇ ਜੀ, ਇੱਕ ਤਾਂ ਆਪਣਾ WhatsApp ਵਾਲਾ ਚੁਰਾਨਵੇਂ ਸੱਤ ਬਿਆਸੀ ਜ਼ੀਰੋ ਪਚਾਨਵੇਂ ਬਹੱਤਰ ਜੀ।
ਠੀਕ ਹੈ,
ਇੱਕ ਚੱਲਦਾ ਜੀ ਅਠਾਨਵੇਂ ਸੱਤ ਸੌ ਇਕਹੱਤਰ ਡਬਲ ਜ਼ੀਰੋ ਅੱਠ ਸੌ ਤਿੰਨ ਜੀ।
ਠੀਕ ਹੈ।
ਹਾਂਜੀ।
ਤੇ ਰੂਟੀਨ ਦੇ ਵਿੱਚ ਜਿਵੇਂ ਗੱਲ ਕਰ ਲਈਏ, ਪਸ਼ੂ ਹੁੰਦੇ ਹੀ ਹੁੰਦੇ ਆ, ਰੱਖਦੇ ਰੱਖਦੇ।
ਹਾਂ ਜੀ, ਕੋਈ ਦੋ ਚਾਰ ਤਾਂ ਰੱਖਦੇ ਹੀ ਰੱਖਦੇ ਹਾਂ। ਹਾਂ,
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਧੰਨਵਾਦ ਜੀ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਰਾਣਾ ਸ਼ਹਿਰ ਅਬੋਹਰ ਤੋਂ। ਕਿਵੇਂ ਲੱਗੇ ਬਾਈ ਦੇ ਰੇਟ ਦੱਸਿਓ ਜਰੂਰ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।